ਅਸੀਂ ਦਿਲ ਦੇ ਹਾਲ ਸੁਣਾਉਣੇ ਨੇ, ਕੁਝ ਨਵੇਂ ਤਰਾਨੇ ਗਾਉਣੇ ਨੇ, ਤੈਨੂੰ ਮਿਲ ਕੇ ਜੋ ਸੁਲਝਾਉਣੇ ਨੇ। ਲੈ ਉਲਝੇ ਤਾਣੇ ਪਹੁੰਚ ਗਏ, ਤੇਰਾ ਪਤਾ ਲੱਭਦਿਆਂ ਲੱਭਦਿਆਂ ਅਸੀਂ ਅਸਲ ਟਿਕਾਣੇ ਪਹੁੰਚ ਗਏ। ਤੇਰਾ ਪਤਾ ਲੱਭਦਿਆਂ ਲੱਭਦਿਆਂ ਅਸੀਂ ਅਸਲ ਟਿਕਾਣੇ ਪਹੁੰਚ ਗਏ। ਸਤਿ ਸ਼੍ਰੀ ਅਕਾਲ ਦੋਸਤੋ। ਸਰਚੂ ਰਾਤ ਰਹਿਣ ਮਗਰੋਂ ਲੇਹ ਦਾ ਸਫ਼ਰ, ਅੱਗੇ ਦਾ ਸਫ਼ਰ ਸ਼ੁਰੂ ਕੀਤਾ ਹੈ। ਵੱਖ-ਵੱਖ ਤਰ੍ਹਾਂ ਦੇ ਪਹਾੜ, ਕੁਦਰਤ ਦੇ ਨਜ਼ਾਰੇ, ਪ੍ਰਕਿਰਤੀ ਬਹੁਤ ਨਜ਼ਦੀਕ ਕਾਦਰ ਦੀ ਕੁਦਰਤ ਨੂੰ ਮਾਣਦਿਆਂ ਅਸੀਂ ਆਪਣੇ ਸਫ਼ਰ ਵੱਲ ਜਾ ਰਹੇ ਹਾਂ। ਅੱਜ ਦੇ ਸਫ਼ਰ ਦੇ ਵਿੱਚ ਸਾਨੂੰ ਕਈ ਪਾਸ ਮਿਲਣੇ ਨੇ। ਆਓ ਆਪਾਂ ਲਈਏ ਨਜ਼ਾਰੇ।
ਮਨਾਲੀ ਤੋਂ ਲੇਹ ਜਾਂਦੇ ਆ, ਬਹੁਤ ਉਚਾਈ ਤੇ ਇੱਕ ਜਗ੍ਹਾ ਹੈ ਨਕੀਲਾ ਪਾਸ। ਤੁਸੀਂ ਦੇਖ ਸਕਦੇ ਹੋ 15,547 ਫੁੱਟ ਦੀ ਉਚਾਈ ਤੇ ਮੈਂ ਬੋਲ ਰਿਹਾ, ਸਾਹ ਚੜ੍ਹ ਰਿਹਾ ਹੈ। ਇੰਨੀ ਉਚਾਈ ਤੇ ਆਕਸੀਜਨ ਬਹੁਤ ਘੱਟ ਹੈ। ਮੇਰੇ ਚਾਰ ਚੁਫੇਰੇ ਦੇਖੋ, ਇੱਥੋਂ ਦਾ ਜਿਹੜਾ ਨਜ਼ਾਰਾ ਉਹ ਬਿਲਕੁਲ ਅਲੱਗ ਹੈ, ਦਿਲਕਸ਼ ਹੈ ਔਰ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਖੂਬਸੂਰਤ ਹੈ। ਇਹ ਹੈ ਜੀ ਨਕੀਲਾ ਪਾਸ। ਦੇਖੋ ਤੁਸੀਂ, ਇੱਥੇ ਇੱਕ ਚੀਜ਼ ਦੇਖਣ ਨੂੰ ਮਿਲੀ ਸਾਨੂੰ, ਜ਼ਿਆਦਾਤਰ ਲੋਕਾਂ ਨੇ ਪੱਥਰਾਂ ਤੇ ਪੱਥਰ ਰੱਖੇ ਹੋਏ। ਦੇਖੋ ਕਿਵੇਂ ਆ, ਦੇਖੋ, ਪਤਾ ਨਹੀਂ ਕੀ ਇਹਦਾ ਫੰਡਾ ਹੈ, ਕੀ ਗੱਲਬਾਤ ਹੈ।
ਜਦੋਂ ਅਸੀਂ ਇਹ ਅਜੀਬ ਖੇਡ ਦੇਖੀ ਤਾਂ ਸਾਡੇ ਮਿੱਤਰ ਪਿਆਰਿਆਂ ਨੇ ਵੀ ਪੱਥਰਾਂ ਤੇ ਪੱਥਰ ਟਿਕਾ ਕੇ ਮਹਿਲ ਬਣਾਏ ਤੇ ਅਗਲਾ ਸਫ਼ਰ।
ਹਾਂਜੀ, 16,616 ਫੁੱਟ ਦੀ ਉਚਾਈ ਤੇ ਪਹੁੰਚੇ ਹਾਂ ਜੀ ਲਾਚੁੰਗਲਾ ਪਾਸ। ਤੁਸੀਂ ਦੇਖ ਸਕਦੇ ਹੋ, ਝਾੜੀਆਂ ਵਗੈਰਾ ਲੱਗੀਆਂ ਨੇ ਸਾਡੇ ਸੈਲਾਨੀਆਂ ਲਈ, ਟੂਰਿਸਟਾਂ ਲਈ। ਬਹੁਤ ਖੂਬਸੂਰਤ ਹੈ। ਇੱਥੇ ਇੱਕ ਹੋਰ ਚੀਜ਼ ਦੇਖੀ ਅਸੀਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਇੱਥੇ ਜਿਹੜੀ ਬਰਫ਼ ਹੈ ਨਾ, ਬਰਫ਼ ਦਾ ਇੱਕ ਰੰਗ ਅਲੱਗ ਹੀ ਹੈ। ਦੂਜੇ ਪਾਸੇ ਲੈ ਲਓ। ਦੋਸਤੋ ਦੇਖੋ, ਇਹ ਬਰਫ਼ ਉੱਪਰ ਤੇ ਪਾਣੀ ਗਿਰਿਆ, ਜਿਵੇਂ ਗਿਰਿਆ ਉਵੇਂ ਖੜ੍ਹ ਗਈ। ਬਹੁਤ ਦੂਰ ਤੱਕ ਤੁਸੀਂ ਦੇਖਦੇ ਹੋ। ਔਰ ਜਦੋਂ ਆਪਾਂ ਇਹਨੂੰ ਦੇਖਦੇ ਹਾਂ ਨਾ, ਇਹ ਇੱਕ ਅਲੱਗ ਜਿਹਾ ਰੂਪ ਦਿਖਦੀ ਹੈ, ਅਲੱਗ ਜਿਹਾ ਰੂਪ ਧਾਰਨ ਕਰਕੇ ਸਾਡੇ ਸਾਹਮਣੇ ਆਉਂਦੀ ਹੈ। ਵੱਖਰਾ ਦ੍ਰਿਸ਼ ਦਿਖਿਆ ਸਾਨੂੰ ਇੱਥੇ ਲਾਚੁੰਗਲਾ ਪਾਸ ਤੇ।
ਗਰਮੀ ਨਾਲ ਤਪੀਆਂ ਸਾਡੀਆਂ ਰੂਹਾਂ ਨੇ ਬਰਫ਼ ਦੀ ਠੰਡਕ ਮਾਣ ਕੇ, ਬਰਫ਼ ਵਿੱਚ ਘੁੰਮ ਕੇ, ਸਵਾਦ ਲੈ ਕੇ ਫਿਰ ਅਗਲਾ ਸਫ਼ਰ ਚਾਲੂ ਕੀਤਾ।
ਕੁਦਰਤ ਕਰ ਕੈ ਵਸਿਆ ਸੋਏ, ਤੂੰ ਕਰਤਾਰ ਕਰਹਿ ਸੋ ਹੋਏ। ਦੋਸਤੋ, ਦੇਖੋ ਬਰਫ਼ ਦਾ ਝਰਨਾ ਬਿਲਕੁਲ ਜੰਮ ਚੁੱਕਿਆ ਹੈ।
ਸਰਚੂ ਤੋਂ ਚੱਲ ਕੇ ਸਵੇਰੇ 69 ਕਿਲੋਮੀਟਰ ਤੈਅ ਕਰਕੇ ਅਸੀਂ ਪਹੁੰਚੇ ਹਾਂ ਜੀ ਇੱਕ ਛੋਟਾ ਜਿਹਾ ਕਸਬਾ ਭੰਗ। ਇੱਥੇ ਖਾਣ ਪੀਣ ਦੀਆਂ ਦੁਕਾਨਾਂ ਹੈ, ਕਿਉਂਕਿ ਬਾਕੀ ਰਸਤੇ ਦੇ ਵਿੱਚ ਬਹੁਤ ਔਖਾ ਹੈ, ਪਹਾੜੀ ਏਰੀਆ ਹੋਣ ਕਰਕੇ ਦਿੱਕਤ ਆ ਰਹੀ ਹੈ। ਇੱਥੇ ਸਾਰੇ ਲੋਕ ਰੁਕ ਰਹੇ ਨੇ, ਰੁਕ ਕੇ ਕੁਛ ਖਾ ਪੀ ਰਹੇ ਨੇ।
ਦਿਲ ਛੂਹਣ ਵਾਲੀ ਥਾਂ ਦਾ ਸਫ਼ਰ ਹੋਵੇ ਤੇ ਅਸੀਂ ਐਵੇਂ ਕਿਵੇਂ ਲੰਘ ਸਕਦੇ ਯਾਰੋ। ਸਾਡਾ ਦੋਸਤ ਪ੍ਰਦੀਪ ਜਿਹੜਾ ਬਿਮਾਰ ਸੀਗਾ, ਉਹ ਦੇਖੋ ਤੁਸੀਂ ਕਿਵੇਂ ਲੁੱਡੀਆਂ ਪਾ ਰਿਹਾ, ਠੀਕ ਹੋ ਗਿਆ। ਉਹਨੇ ਦੇਖਿਆ ਪਹਾੜ ਗਏ ਅਤੇ ਹੁਣ ਕਿੰਨੇ ਕਿਲੋਮੀਟਰ ਪੱਧਰਾ ਸਫ਼ਰ ਹੈ, ਮੇਨ ਰੋਡ ਹੈ, ਸਿੱਧੀ ਸੜਕ ਹੈ। ਗੱਡੀ ਰੋਕੀ, ਡਿੱਗੀ ਖੋਲ੍ਹੀ, ਉੱਚੀ ਆਵਾਜ਼ 'ਚ ਗਾਣੇ ਤੇ ਭੰਗੜੇ। ਭੰਗ ਤੋਂ 10 ਕੁ ਕਿਲੋਮੀਟਰ ਅੱਗੇ ਜਾ ਕੇ ਰਸਤਾ ਬਿਲਕੁਲ ਸਟਰੇਟ ਸਿੱਧਾ, ਕਈ ਕਿਲੋਮੀਟਰ ਸਿੱਧਾ ਤੇ ਸਾਫ਼, ਜਿਵੇਂ ਇੱਕ ਬਹੁਤ ਵੱਡਾ ਮੈਦਾਨ ਹੋਵੇ। ਇੱਥੇ ਗੱਡੀ ਦੇ ਬ੍ਰੇਕ ਲੱਗੇ ਤੇ ਭੰਗੜੇ ਸ਼ੁਰੂ। ਅਸੀਂ ਗੱਲਾਂ ਕਰਦੇ ਆ ਰਹੇ ਸਾਂ ਕਿ ਐਡਾ ਵੱਡਾ ਜੰਗਲ ਹੋਵੇ, ਇੰਨੇ 100 ਕਿਲੋਮੀਟਰ ਦੇ ਵਿੱਚ ਪਹਾੜ ਹੋਣ, ਪਰ ਕੋਈ ਜੰਗਲੀ ਜਾਨਵਰ ਨਾ ਹੋਵੇ। ਅਚਾਨਕ ਸਾਡੀ ਨਿਗਾਹ ਪਈ, ਸਾਹਮਣੇ ਤੁਸੀਂ ਦੇਖ ਸਕਦੇ ਹੋ ਪਹਾੜੀ ਜਾਨਵਰ। ਇਹ ਕੀ ਜਾਨਵਰ ਹੈ, ਸਾਨੂੰ ਇਹਨਾਂ ਬਾਰੇ ਨਹੀਂ ਪਤਾ, ਪਰ ਅਸੀਂ ਹੈਰਾਨ ਰਹਿ ਗਏ। ਤੁਹਾਨੂੰ ਫਿਰ ਜ਼ੂਮ ਕਰਕੇ ਦਿਖਾਉਂਦੇ ਹਾਂ। ਦੇਖੋ, ਡਾਰਾਂ ਦੀਆਂ ਡਾਰਾਂ ਪਹਾੜੀ ਜਾਨਵਰ। ਵਾਹ ਮੇਰੇ ਦਾਤਾ, ਵਾਹ!
ਲਓ ਜੀ, ਅੱਜ ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਆ, ਧਿਆਨ ਨਾਲ ਦੇਖੋ। ਇਹ ਲੇਹ ਦੇ ਪਹਾੜਾਂ 'ਚ ਇੱਧਰ ਦਾ ਕੋਈ ਜਾਨਵਰ ਹੈ। ਉਹ ਦੇਖੋ, ਕਿਹੜਾ ਜਾਨਵਰ ਹੈ ਇਹ ਦੇਖੋ।
ਮਿੱਤਰੋ, ਇਸ ਸਫ਼ਰ ਦੀ ਇੱਕ ਖਾਸੀਅਤ ਇਹ ਹੈ ਕਿ ਇੱਥੇ ਆਪਣੇ ਇੱਧਰ ਦੇ ਮੋਬਾਈਲ ਨਹੀਂ ਚੱਲਦੇ, ਨਾ ਕੋਈ ਟੈਨਸ਼ਨ, ਨਾ ਝੰਜਟ, ਨਾ ਚਿੰਤਾ, ਸਿਰਫ ਤੇ ਸਿਰਫ ਕੁਦਰਤ ਦਾ ਆਨੰਦ। ਕੁਦਰਤ ਤੁਹਾਡੇ ਨੇੜੇ, ਤੁਸੀਂ ਕੁਦਰਤ ਦੇ ਨੇੜੇ। ਉਹ ਵੇਖੋ, ਇੱਕ ਹੋਰ ਜੰਗਲੀ ਜਾਨਵਰ ਤੁਹਾਡੇ ਸਾਹਮਣੇ। ਉਹ ਉੱਠ ਰਿਹਾ ਜੀ ਇੱਕ ਵਰੋਲਾ। ਵਰੋਲਾ ਸ਼ੁਰੂ ਕਿਵੇਂ ਹੁੰਦਾ ਹੈ ਧਰਤੀ ਤੋਂ, ਦੇਖੋ ਕਿਵੇਂ ਵਰੋਲਾ ਇੱਕ ਬਹੁਤ ਵੱਡਾ ਰੂਪ ਧਾਰਨ ਕਰ ਲੈਂਦਾ, ਪਰ ਇਹ ਉਹਦੇ ਸ਼ੁਰੂ ਹੋਣੇ ਦੀ ਤਸਵੀਰ ਹੈ। ਦੇਖੋ, ਇੱਥੇ ਕੁਦਰਤ ਦੇ ਬਹੁਤ ਰੰਗ ਦੇਖਣ ਨੂੰ ਮਿਲਦੇ ਇਸ ਸਫ਼ਰ ਦੇ ਵਿੱਚ, ਬਹੁਤ ਜ਼ਿਆਦਾ ਤਰ੍ਹਾਂ ਤਰ੍ਹਾਂ ਦੇ ਰੰਗ। ਹੁਣ ਇਸ ਸ਼ਖਸ ਨੂੰ ਦੇਖੋ ਤੁਸੀਂ, ਇਹ ਸ਼ਖਸ ਹੱਥ ਜੋੜ ਰਿਹਾ, ਫਿਰ ਲੰਬਾ ਪੈ ਕੇ ਬਿਲਕੁਲ ਸਟਰੇਟ ਡੰਡੌਤ ਕਰ ਰਿਹਾ। ਸਾਡੀ ਗੱਡੀ ਦੇ ਦੂਜੇ ਪਾਸੇ ਇਹਦੇ ਬਿਲਕੁਲ ਸਾਹਮਣੇ ਇੱਕ ਮੋਨੈਸਟਰੀ ਹੈ ਬੁੱਧ ਧਰਮ ਦੀ। ਹੋ ਸਕਦਾ ਧਰਮ ਦਾ ਕੋਈ ਕੰਮ ਕਰਦਾ ਹੋਵੇ, ਭਗਤੀ ਕਰਦਾ ਹੋਵੇ, ਡੰਡੌਤ ਕਰਦਾ ਹੋਵੇ ਜਾਂ ਫਿਰ ਤਰਾਟਕ ਕਰਦਾ ਹੋਵੇ। ਸਾਨੂੰ ਹੈਰਾਨੀ ਹੋਈ, ਰੁਕ ਕੇ ਦੇਖਿਆ ਤੇ ਫਿਰ
ਮਨਾਲੀ ਤੋਂ ਆਉਂਦੇ ਆ ਬਾਕੀ ਪਾਸਾਂ ਦੀ ਤਰ੍ਹਾਂ ਇਹ ਪਾਸ ਵੀ ਵਰਲਡ ਦਾ 12ਵਾਂ ਸਭ ਤੋਂ ਉੱਚਾ ਪਾਸ ਤੰਗਲੰਗਾ ਟੌਪ, 17,482 ਫੁੱਟ। ਤੁਸੀਂ ਦੇਖ ਸਕਦੇ ਹੋ ਸੂਰਿਆ ਚੱਕਰਾ RCC ਬਹੁਤ ਉੱਚਾ ਹੈ, ਬਹੁਤ ਉਚਾਈ ਤੇ ਹੈ। ਠੰਡ ਇੱਧਰ ਮੈਂ ਤੁਹਾਨੂੰ ਦਿਖਾ ਰਿਹਾ, ਗੱਡੀਆਂ ਦੀ ਕਾਰਵਾਈ ਚੱਲ ਰਹੀ ਹੈ। ਬਰਫ਼ ਇਸ ਗਲੇਸ਼ੀਅਰ ਫੈਲਿਆ ਹੋਇਆ, ਇੰਨੀ ਉਚਾਈ ਤੇ ਬਰਫੀਲੀਆਂ ਹਵਾਵਾਂ, ਬੋਲ ਨਹੀਂ ਹੋ ਰਿਹਾ ਕਿ ਆਕਸੀਜਨ ਦੀ ਘਾਟ ਹੈ, ਪਰ ਬਹੁਤ ਹੀ ਜ਼ਿਆਦਾ ਉਚਾਈ ਹੈ। ਸੋਚਿਆ ਨਹੀਂ ਸੀ ਇੰਨੀ ਉਚਾਈ ਤੇ ਆਵਾਂਗੇ।
ਬਰਫ਼, ਤੰਗਲੰਗਾ ਪਾਸ, ਬਹੁਤ ਹੀ ਉਚਾਈ ਤੇ। ਮਨਾਲੀ ਤੋਂ ਲੇਹ ਨੂੰ ਜਾਂਦੇ ਆ ਇਹ ਅਖੀਰਲਾ ਪਾਸ ਆਉਂਦਾ ਹੈ। ਇਸ ਤੋਂ ਬਾਅਦ
80 ਔਰ 90 ਦੇ ਕਰੀਬ ਹੈਗਾ ਜੀ ਤੁਹਾਡਾ ਲੇਹ।
ਆਹ ਟੀ-ਸ਼ਰਟ 'ਚ ਹੀ ਫਿਰਦਾ।
ਇੱਥੇ ਰੱਖੋ, ਸਾਡੇ ਨਿਆਣੇ ਦੇਖੋ।
ਦੇਖੋ ਬੰਦਾ ਟੀ-ਸ਼ਰਟ 'ਚ ਫਿਰ ਰਿਹਾ।
ਇੰਨੀ ਬਰਫੀਲੀ ਹਵਾ। ਹਾਲੇ ਇਹਨਾਂ ਪਾਸਾਂ ਦੇ ਰਸਤੇ ਪ੍ਰੋਪਰ ਖੁੱਲੇ ਨਹੀਂ, ਤੁਹਾਨੂੰ ਦਿਖਾਉਂਦੇ ਆ।
ਆਪਾਂ ਹਾਲੇ ਜਾਣਾ ਉੱਥੇ।
ਵੀ ਕਿਵੇਂ ਕਰੇਨਾਂ ਕਿਵੇਂ ਇਹ ਬਰਫ਼ ਨੂੰ ਹਟਾ ਰਹੀਆਂ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ, ਰਸਤਾ ਹਲੇ ਪ੍ਰੋਪਰ ਬਣਿਆ ਨਹੀਂ, ਬਣ ਰਿਹਾ ਹੈ। ਦੇਖੋ ਬੁਲਡੋਜ਼ਰ ਕਿਵੇਂ ਬਰਫ਼ ਦੇ ਢੇਰ ਦੇਖੋ, ਜਿਹੜੇ ਹਾਲੇ ਪਾਸੇ ਕਰਨੇ ਆ। ਬਰਫ਼ ਦੇ ਢੇਰਾਂ ਨੂੰ ਇੱਥੋਂ ਦੇਖੋ, ਇੱਥੋਂ ਸਾਰੇ ਪਾਰ ਕਰਕੇ, ਹੈ ਨਾ, ਪਾਸ ਕਰਕੇ, ਪਾਸੇ ਕਰਕੇ ਫਿਰ ਇੱਥੇ ਰਸਤਾ ਬਣੇਗਾ, ਕਿਉਂਕਿ ਸਰਚੂ ਤੋਂ ਪੰਗ ਬਹੁਤ ਖਰਾਬ ਰਸਤਾ ਹੈ। ਪੰਗ ਤੋਂ 10 ਕਿਲੋਮੀਟਰ ਉੱਪਰ ਆ ਕੇ ਰਸਤਾ ਬੜਾ ਖੂਬਸੂਰਤ ਹੈ, ਬਹੁਤ ਵਧੀਆ ਮਿਲਿਆ। ਹੁਣ ਇੱਥੇ ਤਾਂ ਹੁਣ ਕਸੂਰ ਕੋਈ ਨਹੀਂ, ਕਿਉਂਕਿ ਬਰਫ਼ ਪਿਘਲ ਰਹੀ ਹੈ, ਬਰਫ਼ ਦਾ ਪਾਣੀ ਰੋਡ ਤੇ ਆ ਰਿਹਾ, ਰੋਡ ਟੁੱਟ ਰਿਹਾ। ਦੇਖੋ ਤੁਸੀਂ, ਘੱਟੋ ਘੱਟ ਇਹ 3.5 ਤੋਂ 4 ਫੁੱਟ ਬਰਫ਼ ਹਾਲੇ ਉਹਨੇ ਪਾਸੇ ਕਰਨੀ ਹੈ ਬੁਲਡੋਜ਼ਰ ਨੇ।
ਸਫ਼ਰ ਦੌਰਾਨ ਸ਼ਾਮ ਦੇ 5 ਜਾਂ 6 ਵੱਜਦੇ ਆਈ। ਸਾਡਾ ਮਕਸਦ ਹੁੰਦਾ ਸੀ ਅਗਲਾ ਸਟੇ ਆਰਾਮ।
ਹਾਂਜੀ ਦੋਸਤੋ, ਰਾਤੀਂ ਅਸੀਂ ਰੁਕੇ ਤੇ ਪਿੰਡ ਗਿਆ। ਇਹ ਜਦੋਂ ਆਪਾਂ ਮਨਾਲੀ ਤੋਂ ਲੇਹ ਵੱਲ ਨੂੰ ਆਉਂਦੇ ਐ ਤਾਂ ਰਮਸਤੇ, ਰਮਸਤੇ ਤੋਂ ਬਾਅਦ ਸਸੋਮਾ, ਅਗਲਾ ਪਿੰਡ ਗਿਆ। ਇੱਥੇ ਤੁਸੀਂ ਦੇਖ ਸਕਦੇ ਹੋ, ਪੂਰੀਆਂ ਰੋਡੀਆਂ ਪੋਡੀਆਂ ਪਹਾੜੀਆਂ ਤੋਂ ਬਾਅਦ ਥੋੜ੍ਹੀ ਜਿਹੀ ਹਰਿਆਲੀ ਮਿਲੀ। ਥੋੜ੍ਹੇ ਥੋੜ੍ਹੇ ਦਰਖਤ ਵੀ ਹੈਗੇ ਦੇਖੋ ਪਿੱਛੇ, ਔਰ ਇਹਨਾਂ ਲੋਕਾਂ ਨੇ ਆਪਣੇ ਖੇਤ ਵੀ ਬਣਾਏ ਵੇ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਇਹ ਪਿੰਡ, ਪਿੱਛੇ ਇਹ ਪਿੰਡ ਹੈ, ਇਹ ਸਾਰਾ ਪਿੰਡ ਹੈ ਨਾ। ਅਸੀਂ ਰਹੇ ਸੀਗੇ ਉਰੇ ਜੂਨੂ ਹੋਮ ਸਟੇ ਗਿਆ। ਇਹ ਬੰਦੇ ਇਹਦਾ ਜਿਹੜਾ ਇਹਦਾ ਮਾਲਕ ਹੈ ਸਾਬਕਾ ਫੌਜੀ, ਬੰਦੇ ਦੀ ਮਹਿਮਾਨ ਨਿਵਾਜੀ ਇੰਨੀ ਸੋਹਣੀ, ਬਹੁਤ ਖੂਬਸੂਰਤ ਤਰੀਕੇ ਦੇ ਨਾਲ ਪੇਸ਼ ਆਇਆ, ਬਹੁਤ ਖੂਬਸੂਰਤ ਤਰੀਕੇ ਦੇ ਨਾਲ ਇਹਨੇ ਆਪਣਾ ਘਰ ਬਣਾਇਆ ਹੋਇਆ ਏ ਔਰ ਬਹੁਤ ਵਧੀਆ ਢੰਗ ਦੇ ਨਾਲ ਪਰਿਵਾਰਾਂ ਵਾਂਗੂ ਸਾਡੀ ਸੇਵਾ ਕੀਤੀ ਬੰਦੇ ਨੇ। ਲੱਦਾਖ ਦੇ ਵਿੱਚ ਸਾਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਕਿ ਕਿਵੇਂ ਲੋਕ ਸੇਵਾ ਕਰਦੇ। ਵਕੀਲ ਸਾਹਿਬ, ਕਿਵੇਂ ਰਿਹਾ ਐਕਸਪੀਰੀਅੰਸ ਰਾਤ ਦਾ?
ਬਹੁਤ ਵਧੀਆ, ਜਿੱਦਾਂ ਇੱਕ ਡਿਫਰੈਂਟ ਕਲਚਰ ਹੈ ਇੱਥੇ।
ਦੋਸਤੋ ਦੇਖੋ ਵੀ ਇਹ ਨਾ ਉਰੇ ਅਸਮਾਨ ਤੁਹਾਨੂੰ ਦਿਖਾਉਂਦਾ ਮੈਂ, ਬਿਲਕੁਲ ਨੀਲਾ ਕਾਲਾ ਸ਼ਾਹ। ਉਰੇ ਜਿਹੜੀ ਏਅਰ ਕੁਆਲਿਟੀ ਇੰਨੀ ਵਧੀਆ ਖੂਬਸੂਰਤ। ਰਾਤੀ ਇੱਥੇ ਟੈਂਪਰੇਚਰ ਸੀਗਾ -2, ਪਰ ਇਸ ਬੰਦੇ ਨੇ ਅੰਦਰੋਂ ਇੰਨਾ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਵਾ, ਸਾਨੂੰ ਘਰ ਵਰਗੀ ਫੀਲਿੰਗ ਆਈ, ਬਿਲਕੁਲ ਅੰਦਰ ਗਰਮ, ਜਦ ਕਿ ਇਹਨਾਂ ਹੀਟ ਦਾ ਕੋਈ ਪ੍ਰਬੰਧ ਨਹੀਂ ਹੈਗਾ। ਦੂਜੀ ਗੱਲ ਤੁਸੀਂ ਦੇਖੋ ਵੀ ਸਾਹਮਣੇ ਬੱਦਲਾਂ ਦਾ ਪਰਛਾਵਾਂ ਹੈ ਨਾ, ਜਿਵੇਂ ਬਿਲਕੁਲ ਨੇੜੇ ਹੁੰਦੇ ਕਿਸੇ ਚੀਜ਼ ਦਾ ਪਰਛਾਵਾਂ ਬਿਲਕੁਲ ਨੇੜੇ ਹੁੰਦਾ ਨਾ। ਉਹ ਦੇਖੋ ਸਾਹਮਣੇ ਘਰ ਹੈ, ਬੜਾ ਸੋਹਣਾ ਪਿੰਡ ਹੈ ਇਹ ਗਿਆ। ਇੱਕ ਚੀਜ਼ ਸਾਨੂੰ ਹੋਰ ਦੇਖਣ ਨੂੰ ਮਿਲੀ ਇੱਧਰ, ਸੋਲਰ ਸਿਸਟਮ। ਇਹ ਲੋਕਾਂ ਨੇ ਨਾ ਬਿਜਲੀ ਨਾਲੋਂ ਵੱਧ ਸੂਰਜੀ ਊਰਜਾ ਤੋਂ ਕੰਮ ਲਿਆ ਹੋਇਆ ਹੈ। ਇੱਥੇ ਸੂਰਜ ਦੀ ਜਿਹੜੀ ਧੁੱਪ ਹੈ ਬਿਲਕੁਲ ਤਿੱਖੀ ਹੈ, ਤਿੱਖੀ ਧੁੱਪ ਹੈ, ਪਰ ਇਹ ਲੋਕ ਉਸ ਤੋਂ ਫਾਇਦਾ ਲੈਂਦੇ ਪੂਰਾ। ਇਹਨਾਂ ਨੇ ਥਾਂ ਥਾਂ ਸੋਲਰ ਵਾਲਾ ਸਿਸਟਮ ਅਪਣਾਇਆ ਹੋਇਆ ਹੈ। ਇਹ ਗਰਮ ਪਾਣੀ ਵਾਲਾ ਗੀਜ਼ਰ ਟਾਈਪ ਕਹਿ ਲਓ, ਹੀਟ ਆਪਣਾ ਗਰਮ ਗੀਜ਼ਰ। ਇੱਧਰ ਵੀ ਇਹਨਾਂ ਨੇ ਸੋਲਰ ਰੱਖਿਆ ਹੋਇਆ, ਸੁੱਚਾਂ ਵੀ ਸੋਲਰ ਦੀਆਂ, ਲਾਈਟਾਂ ਵੀ ਸੋਲਰ ਦੀਆਂ। ਪਿੱਛੇ ਸਰਚੂ ਵੀ ਦੇਖ ਕੇ ਆਏ ਅਸੀਂ, ਉੱਥੇ ਵੀ ਜਿਹੜੀ ਲਾਈਟਿੰਗ ਦਾ ਯੂਜ਼ ਕਰਦੇ ਆ ਉਹ ਵੀ ਸੋਲਰ ਨਾਲ ਕਰਦੇ ਆ ਜੀ। ਜਿਹੜਾ ਇਹ ਪਿੰਡ ਹੈ, ਇਹ ਲਿਖਿਆ ਹੋਇਆ ਜੀ Plastering and Polyester Free Village Women Alliance Gaya, National Museum Institute of New Delhi ਵੱਲੋਂ ਇਹਨੂੰ ਫ੍ਰੀ ਵਿਲੇਜ ਕੀਤਾ ਗਿਆ, ਪਲਾਸਟਿਕ ਮੁਕਤ। ਔਰ ਦੇਖੋ ਗਿਆ ਇਹ ਪਿੰਡ ਦਾ ਖੂਬਸੂਰਤੀ ਦਾ ਨਜ਼ਾਰਾ ਮੈਂ ਤੁਹਾਨੂੰ ਨੇੜੇ ਤੇ ਵੀ ਦਿਖਾਉਂਦਾ ਕਰਕੇ। ਪਹਿਲਾਂ ਇਹਨਾਂ ਪਿੰਡਾਂ ਦੇ ਲੋਕ ਨਾ ਟੀਨਾਂ ਵਾਲੇ ਘਰਾਂ 'ਚ ਰਹਿੰਦੇ ਸੀਗੇ, ਪਰ ਹੁਣ ਤੁਸੀਂ ਦੇਖ ਸਕਦੇ ਹੋ ਪੱਕੀਆਂ ਛੱਤਾਂ, ਚੁਬਾਰੇ ਲਗਭਗ ਪੈ ਚੁੱਕੇ। ਉਹ ਦੱਸ ਰਹੇ ਸੀਗੇ ਉਰੇ ਮਾਲਕ ਹੋਮਸਟੇ ਦਾ ਕਿ ਉਰੇ ਬਰਫ਼ ਪੈਂਦੀ ਹੈ ਸਰਦੀਆਂ 'ਚ। ਜਿਵੇਂ ਤੁਸੀਂ ਦੇਖ ਸਕਦੇ ਹੋ ਪਿੱਛੇ ਬਰਫ਼ ਦੀਆਂ ਪਹਾੜੀਆਂ, ਆਪਣਾ ਇੱਥੇ ਬਰਫ਼ ਪੈਂਦੀ ਹੈ ਔਰ ਉਹ ਬਰਫ਼ ਲਗਭਗ 2-2 4-4 ਇੰਚ ਹੀ ਹੈ, ਪਰ ਜ਼ਿਆਦਾ ਨਹੀਂ ਹੁੰਦੀ, ਪਰ ਬਰਫ਼ ਜ਼ਰੂਰ ਪੈਂਦੀ ਹੈ।
ਇਹ ਹੈਗਾ ਜੀ ਇੱਥੇ ਦਾ ਮੈਡੀਕਲ ਸਬ ਸੈਂਟਰ ਗਿਆ।
ਪਰ J&K bank.
ਜਿਵੇਂ ਸਾਨੂੰ ਦੱਸਿਆ, ਅੱਜ ਰਹੇ ਅਸੀਂ ਪਿੰਡ ਗਿਆ ਚ ਰਾਤੀ। ਇੱਥੇ ਸਾਨੂੰ ਇਹਨਾਂ ਨੇ, ਫੌਜੀ ਸਾਹਿਬ ਨੇ ਬਹੁਤ ਸੇਵਾ ਕੀਤੀ ਸਾਡੀ। ਹਾਂਜੀ, आपका शुभ नाम जी?
मेरा नाम पद्मा स्तनजिन सर।
पद्मा अच्छा जी।
स्तनजिन। जी सर।
कैसा है जहाँ ये गांव कैसा है?
गाँव तो बिल्कुल बढ़िया है सर।
बढ़िया है।
हाँ जी।
कितने लोग हैं गांव में, कितनी आबादी है?
आबादी होगा सर, 350-400 तक होगा सर।
अच्छा।
जी सर।
यहाँ के गांव का जो धर्म है वो कौन सा है?
बुद्धिस्ट।
सभी सभी का?
बुद्धिस्ट है सर पूरा।
सभी बुद्धिस्ट है।
पूरा।
Okay okay. ये आपने कैसे सोचा भी ये काम करना है?
ऐसे ये तो हो ही गया सर ऐसे ही।
अच्छा अच्छा।
हाँ जी सर।
मिलिट्री मैन हो आप?
मिलिट्री में हाँ सर, पहले था सर।
अच्छा, सेवा की है देश की?
जी जी सर।
कितनी देर?
मैं 24 साल किया था सर।
24 साल।
जी जी।
कौन सी बटालियन में?
मैं सेकंड लद्दाख में था सर।
अच्छा जी, ये बताओ आप, ये दुकान है आपकी साथ में?
जी सर, हाँ छोटा।
ਆਓ ਦਿਖਾਈਏ ਤੁਹਾਨੂੰ। ਇਹਨਾਂ ਨੇ ਦੁਕਾਨ ਵੀ ਕੀਤੀ ਹੋਈ ਹੈ ਜੀ ਨਾਲ। ਆ ਦੇਖੋ ਜੀ ਤੁਸੀਂ, ਨਾਲ ਦੀ ਨਾਲ ਇਹ ਦੁਕਾਨ ਦਾ ਕੰਮ ਕਰਦੇ ਆ ਵਿਚਾਰੇ, ਨਾਲ ਦੀ ਨਾਲ ਹੋਮ ਸਟੇ ਹੈ। यहाँ पे दोनों रहते हो आप, मियाँ बीवी?
हाँ जी।
ठीक है, हैं?
सर।
अच्छा, आपकी वाइफ का क्या नाम है?
मेरा वाइफ का नाम भी पद्मा है।
उनका नाम भी ओ, वेरी गुड जी, वेरी गुड, बढ़िया बात है।
जी।
अच्छा पद्मा जी, जो यहाँ पे बोर्ड लगा है आपके गांव का भी, जो गया है गांव है ये आपका गया, ये प्लास्टिक मुक्त है?
हाँ जी। हाँ जी सर।
ये प्लास्टिक मुक्त गांव है?
हाँ सर।
यहाँ पे प्लास्टिक नहीं है?
प्लास्टिक बिल्कुल मना है सर।
ਬਹੁਤ ਬੜੀਆ ਹੈ। ਪੰਜਾਬ ਵਾਲਿਆਂ ਨੂੰ ਵੀ ਸੇਧ ਲੈਣ ਦੀ ਲੋੜ ਹੈ ਭਾਈ। ਇਹਨਾਂ ਨੂੰ ਅਵਾਰਡ ਵੀ ਮਿਲਿਆ ਹੋਇਆ ਦਿੱਲੀ ਤੋਂ, ਹੈ ਨਾ? गांव को अवार्ड मिला हुआ है।
प्लास्टिक, हाँ सर, प्लास्टिक हुआ, ये डिस्पोजल वगैरह है ना सर, डिस्पोजल गिलास हुआ, प्लेट हुआ, ये सारा लद्दाख में बैन है सर।
हाँ जी, हाँ जी। अच्छा। अच्छा, गांव में यहाँ पे पंचायत है फिर?
हाँ जी।
सरपंच है?
हाँ, सरपंच होता है सर, लेकिन अभी फ़िलहाल तो सरपंच इलेक्शन नहीं हुआ है।
अभी
अभी नवंबर से ना सरपंच का वो इलेक्शन खत्म हो गया था।
अच्छा।
हाँ जी, अभी नेक्स्ट का होगा।
यहाँ पे जब पंचायती इलेक्शन होती है तो पूरा मुकाबला होता है?
हाँ जी सर।
पूरा अड़ोतड़ी?
जी जी सर।
फिर यहाँ पे शराब वगैरह बांटते हैं?
ये नहीं नहीं, शराब वगैरह नहीं बांटते सर।
अच्छा।
ये तो ऐसे पैसा बांटना, ये पैसा बांटना, शराब बांटना, ये तो नहीं है सर, ऐसा मना है सर।
अच्छा, फिर क्या करते हैं?
ये लोगों को इकट्ठा करके ना मोहल्ले में, मोहल्ले वालों को थोड़ा रिक्वेस्ट करते हैं, हमें दे दो, ये वो करते हैं ना सर। हम ये, हाँ, ये करेंगे, वो करेंगे।
भी हम गांव के लिए ये करेंगे, वो करेंगे। ਉਹ ਤੁਸੀਂ ਵੀ ਸਮਝ ਲਓ ਪੰਜਾਬੀਓ, ਆਹ ਦੇਖ ਲਓ, ਲੇਹ ਵਾਲੇ ਕਹਿੰਦੇ ਅਸੀਂ ਦਾਰੂ ਨਹੀਂ ਵੰਡਦੇ। ਆਪਣੇ ਤਾਂ ਉੱਥੇ ਕਹਿੰਦੇ ਵੀ ਜਿੰਨੀ ਦੇਰ ਦਾਰੂ ਆਉਂਦੀ ਨਹੀਂ ਭਾਈ, ਅਸੀਂ ਵੋਟ ਹੀ ਨਹੀਂ ਪਾਉਣੀ। ਆਹ ਦੇਖ ਲੈ ਵੀਰ ਕਿਆ ਕਹਿੰਦਾ, दारू बिल्कुल नहीं बांटते? सच्ची बात है?
दारू नहीं, नहीं नहीं, सच है, पक्की बात।
पक्की बात है? अच्छा, शराब नहीं बांटते?
शराब नहीं बांटते।
कोई आपके गांव में नशा है और कोई?
नशा लोकल थोड़ा बहुत छांग बनाता है सर, वो भी आजकल तो पीने वाला ना के बराबर है हमारे इस नहीं, ये लोकल बदले बियर होता है।
छांग मतलब शराब? बट घर की शराब?
हाँ जी, हाँ जी।
घर की शराब मिल जाती है यहाँ पे?
छांग करके बार्ली बियर होता है ना।
हाँ, हाँ, हाँ।
वो ये।
अच्छा।
थोड़ा बहुत बनता है। अभी आजकल तो मेरा ख्याल से वो भी नहीं बनता है। अच्छा। ना के बराबर है, पीने वाला है नहीं बिल्कुल अभी।
अच्छा।
हाँ जी सर।
और कोई नशा?
अभी लोग भी थोड़ा समझदार हो गए ना सर।
हाँ जी, हाँ जी। कोई और नशा?
और नशा नहीं सर।
अच्छा, यहाँ के गांव के लोगों का मेन काम क्या है?
मेन काम तो यही खेती बाड़ी ज़्यादा क्या करता है, बाकी तो कुछ नौकरी तो इतना है नहीं सर।
अच्छा।
आजकल तो इतना नौकरी मिल नहीं रहा। अभी फौज भी देखो पूरा अग्निवीर बना दिया, 4 साल वाला बना दिया।
बिल्कुल, बिल्कुल, बिल्कुल। अग्निवीर।
हाँ जी।
अग्निवीर, है ना?
हाँ सर।
गांव वालों अग्निवीर का विरोध करते हैं या समर्थन करते हैं?
विरोध करते हैं सर।
विरोध ही करते हैं।
हाँ सर।
नहीं चाहिए।
नहीं चाहिए सर।
बच्चे की उम्र खराब हो जाती है।
हाँ सर।
है ना?
4 साल में क्या बनेगा सर? ना उनका भविष्य खराब कर दिया।
बिल्कुल। यहाँ पे कितने मोनेस्ट्री है गांव में? एक ही है या कई है?
मोनेस्ट्री?
हाँ।
मोनेस्ट्री तो दो है सर।
दो है?
हाँ जी।
एक तो ये पीछे जो बोला।
गांव के बीच में है सर।
गांव के बीच में भी है।
हाँ जी सर।
यहाँ पे जाति पाति भी है?
नहीं, नहीं सर।
जात पात कोई नहीं है?
नहीं सर।
एक ही जात के लोग रहते हैं?
एक ही जात के।
कौन सी जात के?
डुप्पा।
दुप्पा।
डुप्पा लैंड।
अच्छा, एक मैंने जहाँ देखा जो आपके श्लोक लिखे हुए हैं, घुमाने वाला है जो, उसको क्या बोलते हैं आप?
मणि तुंगचुर।
मणि?
तुंगचुर।
ਮਣੀ ਤੁਮਛੁਪ।
तुंगचुर।
ਤੁੰਚੁਰ।
तुंगचुर, हाँ जी।
ਅੱਛਾ ਯਾਰ, ਮੈਨੂੰ ਤਿੱਬਤ ਵਿੱਚ ਕਹਿਣਾ ਨਹੀਂ ਆਉਂਦਾ। ਇਹ ਤਿੱਬਤੀ ਲੋਕ ਵਿਚਾਰੇ, ਤਿੱਬਤੀ ਲੈਂਗੁਏਜ, ਤਿੱਬਤੀ ਲੈਂਗੁਏਜ ਹੈ?
नहीं सर, बुद्धिस्ट लैंग्वेज है सर, ये लद्दाखी लैंग्वेज।
लद्दाखी लैंग्वेज है?
हाँ जी सर।
अच्छा, अच्छा। जो श्लोक लिखे हुए हैं वो किस लैंग्वेज में लिखे हुए हैं?
कौन सा?
जो श्लोक है लिखे हुए आपके, वो किस लैंग्वेज में है? तिब्बती में?
अभी जो इधर लिखा हुआ है।
हाँ, हाँ।
बुद्धिस्ट में सर।
बुद्धिस्ट में?
हाँ जी।
ठीक है, ठीक। बुद्धिस्ट लैंग्वेज है?
हाँ जी सर।
Okay sir, okay, okay. बेटा, क्या नाम है आपका?
हेलो। जिमित कुंगा।
जिमित कुंगा। कौन सी क्लास में पढ़ते हो?
6th class.
6 में। आपके स्कूल का क्या नाम है?
स्कूल का नाम?
हाँ।
Government high school गया।
Government high school. आपके पापा का क्या नाम है?
तंजिन दुर्जे।
अच्छा, वो क्या करते हैं?
टीचर।
टीचर हैं इसी स्कूल में?
हाँ।
Very good.
10 बजे।
और छुट्टी?
4 बजे।
4 बजे। अच्छा पढ़ते हो आप कि नहीं? ठीक ठीक? हाँ। ठीक ठीक पढ़ते हो? ज़्यादा पढ़ो, ठीक है? बड़े बंदे बनो, ठीक है? Thank you. ਬੜਾ ਸੋਹਣਾ ਬੱਚਾ ਇਹ, ਬੜੀਆਂ ਸੋਹਣੀਆਂ ਗੱਲਾਂ ਕਰਦਾ। ਇੱਥੇ ਆਇਆ ਸੀਗਾ, ਹਨਾ, ਮੈਂ ਕਿਹਾ ਚਲੋ ਮੁੰਡੇ ਨੂੰ ਮਿਲੀਏ ਆਪਾਂ। ਓਕੇ ਬੇਟਾ, ਓਕੇ। ਲੋ ਜੀ, ਹੁਣ ਅਸੀਂ ਲਈਏ ਇਹਨਾਂ ਤੋਂ ਵਿਦਾ। ਅਸੀਂ ਲੱਗੇ ਇਹਨਾਂ ਨਾਲ ਕਰਨ ਇੱਕ ਫੋਟੋ, ਆਪਣੀ ਸੈਲਫੀ ਸਾਰੇ ਪਰਿਵਾਰ ਨਾਲ। ਬਹੁਤ ਬਹੁਤ ਇਹਨਾਂ ਨੇ ਸਾਡੀ ਮਦਦ ਕੀਤੀ ਹੈ, ਬਹੁਤ ਸਾਡਾ ਸਤਿਕਾਰ ਕੀਤਾ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਕੁਝ ਖੱਟੀਆਂ, ਕੁਝ ਮਿੱਠੀਆਂ ਯਾਦਾਂ ਸਫ਼ਰ 'ਚ ਨਾਲੋਂ ਨਾਲ ਚੱਲਦੀਆਂ ਨੇ। ਦੋਸਤੋ, ਸਾਡਾ ਅੱਜ ਦਾ ਸਫ਼ਰ ਇੰਨਾ ਹੀ ਸੀ। ਕੱਲ੍ਹ ਨੂੰ ਆਪਾਂ ਨੇ ਜਾਣਾ ਲੇਹ। ਰਸਤੇ 'ਚ ਕਿੱਥੇ ਕਿੱਥੇ ਖੜਾਂਗੇ, ਕਿਹਨੂੰ ਕਿਹਨੂੰ ਮਿਲਾਂਗੇ, ਕਿਹਦੇ ਨਾਲ ਗੱਲਾਂ ਕਰਨੀਆਂ, ਕਿੱਦਾਂ ਦੇ ਪਹਾੜ ਦੇਖਣੇ, ਕੱਲ੍ਹ ਨੂੰ ਫਿਰ ਮਿਲਦੇ ਹਾਂ। ਰੱਬ ਰਾਖਾ, ਸਤਿ ਸ਼੍ਰੀ ਅਕਾਲ।